ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਰੋਡ ਤੇ ਪਈ ਆ, ਕੋਈ ਵੀ ਨਹੀਂ ਪਹੁੰਚਿਆ। ਵੱਡੇ ਅਫਸਰਾਂ ਨੂੰ ਸੁਣਦੇ ਮੰਨਦੇ ਆ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਵੀਡੀਓ ਮੈਡਮ ਮੁਰਦਾਬਾਦ! ਐਸਡੀਐਮ ਸਰ ਮੁਰਦਾਬਾਦ! ਐਸਡੀਐਮ ਸਰ ਮੁਰਦਾਬਾਦ!
ਤਹਿਸੀਲਦਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਵੀਡੀਓ ਮੈਡਮ
ਮੁਰਦਾਬਾਦ!
ਕੁੱਤੀ ਸਰਕਾਰ
ਮੁਰਦਾਬਾਦ!
ਗਾਮ ਕਰਾ ਸਾਈਡ ਤੇ, ਇੱਧਰ ਹੀ ਬਣਾ ਕੇ
ਅਜੇ 5 ਤਰੀਕ ਦੀ ਧਰਨੇ ਦੀ ਵੇਟ ਕਰਦੇ ਸੀ। ਆਪੇ 5 ਦਾ ਮੈਸੇਜ ਸੀਗਾ। ਦੇਖੋ ਹਜੇ ਉਹਨੂੰ ਦੇਖ ਲਓ।
ਸਰਪੰਚ ਸਾਹਿਬ ਮੌਕੇ ਤੇ ਆਏ, ਇੱਥੇ ਕੀ ਘਟਨਾ ਵਾਪਰੀ ਆ?
ਇਹ ਪਰਮਜੀਤ ਕੌਰ ਮੇਰੇ ਪਿੰਡ ਦੀ ਲੇਡੀ ਸੀ। ਇਹ ਸੌਦਾ ਲੈਣ ਆ ਰਹੇ ਸੀ ਨਗਰ ਨੂੰ, ਤਾਂ ਰਾਸਤੇ ਟਿੱਪਰ ਨੇ ਇੱਥੇ ਆਣ ਕੇ ਪਾਣੀ ਦੇ ਕਾਰਨ ਟਿੱਪਰ ਉੱਤੇ ਚੜ ਗਿਆ ਇਹਨਾਂ ਦੇ।
ਟਿੱਪਰ ਕਿਹੜੀ ਕੰਪਨੀ ਦਾ ਜੀ?
ਟਿੱਪਰ ਉਹਦਾ ਨਹੀਂ ਪਤਾ ਕੰਪਨੀ ਦਾ, ਮੂਹਰੇ ਠੇਕੇ ਕੋਲੇ ਘੇਰਿਆ ਹੋਇਆ ਹੈ। ਗੇਟ ਦੇ ਮੂਹਰੇ ਟਰੱਕ ਆ ਵੱਡਾ।
ਅੱਛਾ ਜੀ। ਜਦੋਂ ਇਹ ਲੰਮੇ ਸਮੇਂ ਤੋਂ ਪਾਣੀ ਖੜਦਾ, ਇਹ ਸਮੱਸਿਆ ਹੋਈ ਸੀ, ਸਾਰੇ ਬੰਦੇ ਨੇ ਕਿਹਾ ਸੀ ਵੀ ਪਾਣੀ ਸਮੱਸਿਆ ਹੱਲ ਕੀਤੀ ਹੈ, ਵੀ ਹੱਲ ਕਿਉਂ ਨਹੀਂ ਕਰਵਾਈ ਗਈ?
ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ। ਆ ਦੇਖੋ, ਆ ਪੰਪ ਆ, ਪੰਪ ਵਾਲੇ ਨੇ ਅੱਧੀ ਸੜਕ ਰੋਕੀ ਹੋਈ ਆ। ਆ ਜਿੰਨੇ ਜ਼ਿਮੀਂਦਾਰ ਆ, ਇਹਨਾਂ ਨੇ ਕਿੱਦਾਂ ਸੜਕ ਦੇ ਉੱਤੇ ਕਿੰਨੇ ਕਿੰਨਾ ਬੰਨ ਲਾਇਆ ਹੋਇਆ ਹੈ। ਇਹ ਪ੍ਰਸ਼ਾਸਨ ਦੀ ਨਲਾਇਕੀ ਆ। ਕਿੰਨਾ ਰੋਜ਼ ਬਹੁਤ ਰੋਜ਼ ਹਾਦਸੇ ਹੁੰਦੇ ਆ। ਮੇਰੇ ਪਿੰਡ ਦਾ ਨਹੀਂ ਜੀ, ਨਹੀਂ, ਕਿਸੇ ਨੇ ਵੀ ਨਹੀਂ, ਕਿਸੇ ਹਾਲੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਆਇਆ। ਐਸਐਚਓ ਨਾਲ ਮੇਰੀ ਗੱਲ ਹੋਈ, ਐਸਐਚਓ ਨੇ ਵੀ ਆ ਮੁਲਾਜ਼ਮ ਭੇਜਿਆ, ਆਇਆ ਨਹੀਂ।
ਇਹ ਕਹਿਣਾ ਚਾਹੁੰਦਾ ਜੀ, ਦੇਖੋ, ਇਹ ਜਿਹੜਾ ਸੀਵਰੇਜ ਦਾ ਮਸਲਾ ਗੰਭੀਰ ਮਸਲਾ ਆ। ਇਹ ਜਿਹੜਾ ਨਵੀਂ ਆਬਾਦੀ ਸਾਡੀ ਬਾਬਾ ਦਰਸ਼ਨ ਦਾਸ ਮਹਾਰਾਜ ਜੀ ਨਵੀਂ ਆਬਾਦੀ ਨਗਰ, ਉਹਦੇ ਵਿੱਚ ਮੇਰੇ ਖਿਆਲ ਇਹ ਡੇਢ ਕੁ ਮਹੀਨੇ ਤੋਂ ਪਾਣੀ ਜਿਹੜਾ ਮੂਹਰੇ ਬੰਦ ਹੋਇਆ ਸੀਵਰੇਜ ਦਾ। ਇੱਥੇ ਨਿੱਤ ਆਏ ਦਿਨ ਕੋਈ ਨਾ ਕੋਈ ਦੁਰਘਟਨਾਵਾਂ ਜਿਹੜੀਆਂ ਵਾਪਰਦੀਆਂ ਰਹਿੰਦੀਆਂ, ਐਕਸੀਡੈਂਟ ਹੁੰਦੇ ਰਹਿੰਦੇ ਆ। ਹੁਣ ਤਾਂ ਆਹ ਬਹੁਤ ਵੱਡੀ ਘਟਨਾ ਵਾਪਰ ਗਈ ਆ। ਇਹ ਸਾਡੇ ਇੰਦਰਾ ਕਲੋਨੀ ਦੀ ਬੀਬੀ ਆ, 35 ਕੁ ਸਾਲ ਦੀ ਹੈਗੀ ਆ। ਇਹ ਮੋਟਰਸਾਈਕਲ ਤੇ ਜਾਂਦੇ ਸੀਗੇ ਤਾਂ ਇਹਨਾਂ ਦਾ ਐਕਸੀਡੈਂਟ ਹੋ ਗਿਆ ਔਰ ਜਿਹੜਾ ਟਰੱਕ ਸੀਗਾ, ਟਾਇਰ ਸੀਗਾ, ਉਹ ਬੀਬੀ ਦੇ ਉੱਪਰ ਦੀ ਜਿਹੜਾ ਲੰਘ ਗਿਆ। ਇਹ ਬਹੁਤ ਹੀ ਦੁੱਖ ਦੀ ਗੱਲ ਆ ਔਰ ਉਹਦੇ ਪ੍ਰਸ਼ਾਸਨ ਨੂੰ ਚਾਹੀਦਾ ਆ, ਸਰਕਾਰਾਂ ਨੂੰ ਚਾਹੀਦਾ ਔਰ ਪਿੰਡ ਦੀ ਪੰਚਾਇਤ ਨੂੰ ਵੀ ਚਾਹੀਦਾ ਵੀ ਰਲ ਮਿਲ ਕੇ ਸਾਰਿਆਂ ਨਾਲ ਇਹ ਜਿਹੜਾ ਮਸਲਾ ਹੱਲ ਕੀਤਾ ਜਾਵੇ। ਜੇ ਇਹ ਮਸਲਾ ਹੱਲ ਨਾ ਹੋਇਆ ਤਾਂ ਆਉਂਦੇ ਦਿਨ ਇਹ ਇੱਦਾਂ ਦੇ ਜਿਹੜੇ ਘਟਨਾਵਾਂ ਜਿਹੜੇ ਵਾਪਰਦੀਆਂ।
ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਵੀ ਅਸੀਂ ਬੀਡੀਓ ਦਫ਼ਤਰ, ਤਹਿਸੀਲਦਾਰ, ਐਸਡੀਐਮ ਦਫ਼ਤਰ, ਅਸੀਂ ਜਿਹੜੇ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਆ, ਆਮ ਪਾਰਟੀ ਦੇ ਜਿਹੜੇ ਇੰਚਾਰਜ ਵੀ ਦੱਸ ਚੁੱਕੇ ਹਾਂ, ਪਰ ਕੋਈ ਮਸਲਾ ਹੱਲ ਕੀਤਾ ਸੀ। ਕੀ ਕਹਿਣਾ ਚਾਹੁੰਦੇ ਹੋ?
ਉਹਦੇ ਵਿੱਚ ਇੱਦਾਂ ਗੱਲ ਹੈ ਜੀ, ਦੇਖੋ, ਜਿਹੜੇ ਇੱਦਾਂ ਦੇ ਮਸਲੇ ਆ ਨਾ, ਇਹ ਤਾਂ ਦੇਖੋ ਇੱਕ ਦਰਖਾਸਤਾਂ ਦੇ ਕੇ ਮਸਲੇ ਹੱਲ ਨਹੀਂ ਹੁੰਦੇ।
ਇਹ ਤਾਂ ਮਗਰ ਪੈ ਕੇ ਮਸਲੇ ਹੱਲ ਹੁੰਦੇ ਆ। ਇਹ ਤਾਂ ਦੇਖੋ, ਪਿੰਡ ਦੀ ਪੰਚਾਇਤ ਨੂੰ, ਪ੍ਰਸ਼ਾਸਨ ਨੂੰ, ਮੌਕੇ ਦੀ ਸਰਕਾਰ ਨੂੰ ਬੈਠ ਕੇ ਮੀਟਿੰਗ ਹੋਵੇ ਤਾਂ ਉਹਦੇ ਵਿੱਚ ਵਿਚਾਰ ਵਟਾਂਦਰਾ ਹੋਵੇ ਕਿ ਮਸਲਾ ਕਿੱਦਾਂ ਹੱਲ ਹੋ ਸਕਦਾ। ਜਿਹੜੀ ਗੱਲ ਆਪਾਂ ਜਗ੍ਹਾ ਦੀ ਕਰਦੇ ਆ, ਉਹ ਦਰਖਾਸਤ ਪੰਚਾਇਤ ਨੇ ਦਿੱਤੀ ਹੋਈ ਆ ਤੇ ਇਹ ਜੇ ਅਸੀਂ ਕਬਜ਼ਾ ਲੈਣਾ ਜੀ, ਕਬਜ਼ੇ ਨੂੰ ਲੱਗਣਗੇ 2 ਸਾਲ ਲੱਗਣਗੇ, ਗਾਹਾਂ ਮਤਲਬ ਹੋਰ ਬੜੀਆਂ ਪ੍ਰਕਿਰਿਆਵਾਂ ਹੁੰਦੀਆਂ, ਉਹ ਮਸਲਾ ਜਲਦੀ ਨਹੀਂ ਹੱਲ ਹੋਣ ਵਾਲਾ। ਤੇ ਉਹਦੇ ਲਈ ਜਿਹੜਾ ਹੁਣ ਇਸ ਵੇਲੇ ਸਾਨੂੰ ਅਭੀ ਲੋੜ ਹੈ ਤੇ ਉਹ ਇਹ ਹੈਗੀ ਆ ਕਿ ਇਹ ਜਿਹੜਾ ਪਾਣੀ ਆ, ਇਹਦਾ ਕੋਈ ਨਾ ਕੋਈ ਸੁਖਾਵਾਂ ਹੱਲ ਜਿਹੜਾ ਲੱਭ ਕੇ ਇਹ ਜਿਹੜਾ ਇਹ ਲੋਕਾਂ ਨੂੰ ਨਰਕ ਚੋਂ ਕੱਢਿਆ ਜਾਵੇ, ਜਿਹੜੀਆਂ ਆਹ ਦੁਰਘਟਨਾਵਾਂ ਹੁੰਦੀਆਂ ਉਹਨੂੰ ਰੋਕਿਆ ਜਾਵੇ।
ਇਸ ਚੀਜ਼ ਨੂੰ ਨਹੀਂ ਆਪਾਂ ਨਹੀਂ ਪਿੱਛੇ ਹਟਣਾ, ਕਿਉਂਕਿ ਸਾਡੇ ਬੱਚਾ ਕੱਲ੍ਹ ਨੂੰ ਕਿਸੇ ਬੱਚੇ ਨਾਲ ਹੈਪਨਿੰਗ ਹੁੰਦੀ ਆ ਤਾਂ
ਹੁਣੀ ਆ ਯਾਰ, ਮੂਹਰੇ ਧੁੰਦਾਂ ਪੈਣੀਆਂ, ਮੂਹਰੇ ਧੁੰਦਾਂ ਪੈਣੀਆਂ, ਦਿਸਦਾ ਨਹੀਂ ਕੁਝ ਰੋਡ ਤੇ।
ਆ ਜਾਓ ਸਰ ਭਾਈ, ਮੈਂ ਤਾਂ ਕਹਿੰਦਾ ਤਹਿਸੀਲਦਾਰ ਸਾਹਿਬ ਨੂੰ ਬੁਲਾ ਲਈਏ ਤਾਂ ਵਧੀਆ।
ਨਗਰ ਦੇ ਕੋਲ ਨਵੀਂ ਆਬਾਦੀ ਪੈਂਦਾ, ਉੱਥੇ ਖੜੇ ਆ। ਅਸੀਂ ਪਿੱਛੋਂ ਆ ਰਹੇ ਸੀ ਤੇ ਮੂਹਰੇ ਪਾਣੀ ਖੜਾ ਸੀ, ਪਾਣੀ ਖੜਾ ਸੀ। ਅਸੀਂ ਸਲੋ ਆ ਰਹੇ, ਸਲੋ ਕਰਦੇ ਕਰਦੇ ਇੱਕ ਸਾਈਡ ਤੇ ਕਾਈ ਕੀਤਾ। ਮਗਰੋਂ ਗੱਡੀ ਵਾਲਾ ਆਇਆ, ਗੱਡੀ ਵਾਲੇ ਨੇ ਤੇਜ਼ ਕਰਕੇ ਮਾਰ ਲੰਘਣ ਲੱਗਾ, ਡਰਿੰਕ ਕੀਤੀ ਹੋਈ ਸੀ, ਉਹਨੇ ਵਿੱਚ ਮਾਰਿਆ ਹੋਇਆ, ਵਿੱਚ ਮਾਰ ਕੇ ਸੱਟ ਗਿਆ। ਮੈਂ ਇੱਕ ਸਾਈਡ ਨੂੰ ਡਿੱਗ, ਲੇਡੀਜ਼ ਪਿੱਛੇ ਨੂੰ ਡਿੱਗ ਗਈ, ਉਹਦੇ ਉੱਪਰ ਦੀ ਜਾਣੀ ਕਿ ਟਰੱਕ ਦੇ ਨਾਲ ਘੜੀਸ ਕੇ ਪਤਾ ਨਹੀਂ ਉਹਦੇ ਕੀ ਲੱਗਾ ਕੀ ਨਹੀਂ ਲੱਗਾ। ਇਸ ਗੱਲ ਦਾ ਸਾਨੂੰ ਵੀ, ਮੈਨੂੰ 2 ਮਿੰਟ 5 ਮਿੰਟ ਮੈਨੂੰ ਵੀ ਪਤਾ ਨਹੀਂ ਲੱਗਾ ਕੀ ਹੋਇਆ।
ਉਸ ਔਰਤ ਦੀ ਮੌਤ ਹੋ ਗਈ ਆ।
ਤੋਂ ਬੇਸੁਰਤ ਹੈ ਉਹਦੇ, ਹੁਣ ਉਹਦੀ ਡੈਥ ਹੋ ਚੁੱਕੀ ਆ।
ਤੁਸੀਂ ਇਹ ਰੋਡ ਇਸ ਕਰਕੇ ਜਾਮ ਕੀਤਾ ਵੀ ਲੇਡੀ
ਹਾਂਜੀ, ਅਸੀਂ ਇਸ ਕਰਕੇ ਕੀਤਾ, ਨਾਲ ਲੇਡੀਜ਼ ਨੂੰ ਇੰਤਜ਼ਾਮ ਕੀਤਾ ਜਾਵੇ ਉਹਦਾ ਵੀ, ਤੇ ਉਹਦਾ ਬੱਚਾ ਵਾ ਇੱਕ ਛੋਟਾ ਜਿਹਾ, ਉਹਦੀ ਅਸੀਂ ਦੇਖਭਾਲ ਲਈ ਹੁਣ ਸਾਰਾ ਕੁਝ ਜੋ ਖਰਚਾ ਵਾ ਉਹ ਪ੍ਰਸ਼ਾਸਨ ਚੱਕੇ ਜਾਂ ਇਹਦੀ ਗਵਰਨਮੈਂਟ ਦਾ ਕੰਮ, ਕਿਉਂਕਿ ਉਹਦੇ ਬੱਚੇ ਦੀ ਵੀ ਗਾਂਹ ਦੇਖਣੀ ਦੇਖਭਾਲ ਲਈ, ਹੁਣ ਉਹਦਾ ਕੋਈ ਪਰਿਵਾਰ ਦੇ ਵਿੱਚ ਨਹੀਂ ਰਹਿ ਗਿਆ।
ਹਾਂਜੀ ਮੈਡਮ, ਆਪਣਾ ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਜੀ ਐਡਵੋਕੇਟ ਰੇਨੂ ਜੋਸ਼ਨ ਹੈ।
ਇਹ ਕਿਹੜਾ ਪਿੰਡ ਹੈ ਜੀ?
ਇਹ ਪਿੰਡ ਨਗਰ ਹੈ ਸਰ, ਨਵੀਂ ਆਬਾਦੀ ਹੈ।
ਨਵੀਂ ਆਬਾਦੀ ਹੈ, ਜ਼ਿਲ੍ਹਾ ਜਲੰਧਰ ਹੈ?
ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਹੈ।
ਠੀਕ ਹੈ, ਇਹ ਜਿਹੜਾ ਮਾਮਲਾ ਕੀ ਹੋਇਆ?
ਸਰ, ਇਹ ਜਿਹੜਾ ਸਾਡੇ ਪਿੰਡ ਦਾ ਜਿਹੜਾ ਮਹੱਲੇ ਦਾ ਪਾਣੀ ਸੀਗਾ ਸਰ, ਇਹ ਸਾਡੇ ਘਰ ਤੋਂ ਸਿੱਧਾ ਜਾ ਕੇ ਅੱਗੇ ਖੇਤਾਂ ਵਿੱਚ ਪੈਂਦਾ ਸੀਗਾ।
ਠੀਕ ਹੈ ਜੀ।
ਪਹਿਲਾਂ ਜਿਹੜੇ ਉਹ ਜ਼ਿਮੀਂਦਾਰ ਕੋਲ ਖੇਤ ਸੀਗੇ ਸਰ, ਉਹ ਪਾਣੀ ਪੈਣ ਦੇ ਰਹੇ ਸੀ, ਕਾਫੀ ਸਾਲਾਂ ਤੋਂ ਪਾਣੀ ਪੈ ਰਿਹਾ ਸੀਗਾ।
ਠੀਕ ਹੈ ਜੀ।
ਹੁਣ ਸਰ ਲਗਭਗ 3-4 ਮਹੀਨੇ ਹੋ ਗਏ, ਉਹਨਾਂ ਨੇ ਪਾਣੀ ਜਿਹੜਾ ਸਾਡਾ ਜਾਣਾ ਉੱਥੇ ਬੰਦ ਕਰਤਾ।
ਠੀਕ ਹੈ ਜੀ।
ਉਹਨਾਂ ਨੇ ਪਾਣੀ ਬੰਦ ਕਰਤਾ ਤਾਂ ਪਾਣੀ ਜਿਹੜਾ ਸਾਡਾ ਸੜਕ ਤੇ ਖਿਲਣਾ ਸ਼ੁਰੂ ਹੋ ਗਿਆ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਪੰਚਾਇਤ ਨੂੰ ਵੀ ਦੱਸਿਆ, ਸਾਡੀ ਪੰਚਾਇਤ ਨੇ ਵੀ ਦਰਖਾਸਤਾਂ ਦਿੱਤੀਆਂ। ਉਸ ਤੋਂ ਬਾਅਦ ਜਿਹੜਾ ਸਰ ਪ੍ਰਸ਼ਾਸਨ ਨੂੰ ਕਾਫੀ ਦਰਖਾਸਤਾਂ ਦੇਣ ਤੋਂ ਬਾਅਦ ਉਹਨਾਂ ਨੇ ਆ ਕੇ ਇੱਥੇ ਨਿਸ਼ਾਨਦੇਹੀ ਕੀਤੀ ਹੈ ਸਰ। ਨਿਸ਼ਾਨਦੇਹੀ ਕਰਨ ਤੋਂ ਬਾਅਦ ਸਰ ਛੱਪੜ ਦੀ ਜ਼ਮੀਨ ਸਾਡੇ ਕੁਝ ਪਿੰਡ ਦੇ ਬੰਦਿਆਂ ਦੇ ਥੱਲੇ ਹੈ ਸਰ, ਉਹ ਉੱਥੇ ਨਿਕਲੀ ਹੈ।
ਲਗਭਗ ਮੈਨੂੰ ਲੱਗਦਾ 15 ਜਾਂ 20 ਦਿਨ ਹੋ ਗਏ ਆ ਇਸ ਗੱਲ ਨੂੰ ਵੀ ਜਿਹੜੇ ਐਸਡੀਐਮ ਸਾਹਿਬ ਆ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਨਿਸ਼ਾਨਦੇਹੀ ਹੋਈ ਹੈ, ਜਿਹੜੇ ਬੰਦਿਆਂ ਦੇ ਖਿਲਾਫ ਜ਼ਮੀਨ ਨਿਕਲੀ ਹੈ ਉਹਨਾਂ ਦੇ ਨਾਮ ਪਾਏ ਗਏ ਹੈ, ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ। ਉਸ ਤੋਂ ਬਾਅਦ ਪੰਚਾਇਤ ਨੇ ਅਨਾਉਂਸਮੈਂਟ ਵੀ ਕਰਾਈ ਹੈ ਜ਼ਮੀਨ ਖਾਲੀ ਕਰਾਉਣ ਵਾਸਤੇ, ਪਰ ਉਹ ਬੰਦੇ ਜ਼ਮੀਨ ਜਿਹੜੇ ਆ ਨਹੀਂ ਛੱਡ ਰਹੇ ਤੇ ਸਾਡੀ ਇਹ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਅਸੀਂ ਬੀਡੀਪੀਓ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਐਸਡੀਐਮ ਸਾਹਿਬ ਕੋਲ ਵੀ ਗਏ ਆ। ਉਸ ਤੋਂ ਬਾਅਦ ਸਰ ਅੱਜ ਜਿਹੜਾ ਸ਼ਾਮ ਨੂੰ ਲਗਭਗ 5 ਵਜੇ ਦਾ ਟਾਈਮ ਹੋਊਗਾ, ਇਹ ਜਿਹੜੀ ਲੇਡੀ ਹੈ ਸਰ, ਇਹ ਤੇ ਕਿਸੇ ਬੰਦੇ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ। ਇਹ ਪਾਣੀ ਕਰਕੇ ਜਿਹੜਾ ਉਹਨਾਂ ਦਾ ਮੋਟਰਸਾਈਕਲ ਤਿਲਕ ਗਿਆ, ਉਹਦੇ ਕਰਕੇ ਜਿਹੜੀ ਲੇਡੀ ਹੈ ਸੜਕ ਤੇ ਡਿੱਗ ਗਈ ਹੈ। ਪਿੱਛੋਂ ਸਰ ਕੋਈ ਟਰਾਲਾ ਜਿਹੜਾ ਟਰੱਕ ਬੜੇ ਨੈਗਲੀਜੈਂਸ ਵੇ ਨਾਲ ਉਹ ਚਲਾ ਕੇ ਬੰਦਾ ਆ ਰਿਹਾ ਸੀਗਾ 60-70 ਦੀ ਸਪੀਡ ਤੇ, ਤੇ ਉਹਨੇ ਸਿੱਧਾ ਟਰਾਲਾ ਜਿਹੜਾ ਉੱਤੋਂ ਲੰਘਾਤਾ ਹੈ ਤੇ ਉਹ ਟਰਾਲਾ ਲੰਘਾ ਕੇ ਅੱਗੇ ਭੱਜ ਗਿਆ।
ਮੈਡਮ, ਇਹ ਕਿੰਨੇ ਚਿਰ ਤੋਂ ਮਸਲਾ ਇਹ ਤਕਰੀਬਨ?
ਇਹ ਸਰ ਮਸਲਾ ਲਗਭਗ ਇਹ 2 ਮਹੀਨੇ 3 ਮਹੀਨੇ ਹੋ ਚੱਲੇ ਆ ਸਰ।
2 ਮਹੀਨੇ ਹੋ ਚੱਲੇ ਆ, ਮਤਲਬ ਤੁਹਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ?
ਨਹੀਂ ਸਰ, ਕੋਈ ਸੁਣਵਾਈ ਨਹੀਂ ਹੋਈ।
ਜਦ ਤੁਸੀਂ ਐਸਡੀਐਮ ਨੂੰ ਮਿਲੇ ਜਾ ਕੇ?
ਹਾਂਜੀ ਹਾਂਜੀ।
ਮੌਕਾ ਦੇਖ ਗਏ?
ਹਾਂਜੀ ਸਰ, ਹਾਂਜੀ ਸਰ।
ਨਿਸ਼ਾਨਦੇਹੀ ਹੋ ਗਈ ਆ। ਉਸ ਤੋਂ ਬਾਅਦ ਕੀ ਰੀਜਨ ਬਣਿਆ ਇਹ?
ਸਰ ਇਹੀ ਤਾਂ ਪਤਾ ਨਹੀਂ ਲੱਗ ਰਿਹਾ, ਕਿਉਂਕਿ ਸਰਪੰਚ ਸਾਹਿਬ ਕਹਿੰਦੇ ਜਿਹੜੇ ਜ਼ਮੀਨ ਹੈ ਜਿਹਦੇ ਥੱਲੇ ਉਹ ਛੱਡਣ ਨੂੰ ਤਿਆਰ ਨਹੀਂ ਹੈ। ਔਰ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਲਿਖ ਕੇ ਵੀ ਦੇ ਚੁੱਕੇ ਆ ਵੀ ਚਾਹੇ ਫੋਰਸਫੁਲੀ ਚਾਹੇ ਸਾਨੂੰ ਪ੍ਰਸ਼ਾਸਨ ਜਿਹੜਾ ਲੀਗਲੀ ਵੇ ਨਾਲ ਜ਼ਮੀਨ ਖਾਲੀ ਕਰਾ ਕੇ ਦੇਵੇ ਸਾਡੇ ਛੱਪੜ ਦੀ, ਤਾਂ ਕਿ ਪਾਣੀ ਦਾ ਨਿਕਾਸ ਹੋ।
ਜਿਹੜੀ ਲੇਡੀਜ਼ ਦੀ ਡੈਥ ਹੋਈ ਆ, ਇਹ ਕਿੱਥੋਂ ਆ?
ਇਹ ਸਰ ਇੰਦਰਾ ਕਲੋਨੀ 'ਚ ਰਹਿੰਦੇ ਆ।
ਕੀ ਨੇਮ ਆ ਇਹਨਾਂ ਦਾ? ਪਰਮਜੀਤ।
ਪਰਮਜੀਤ ਕੌਰ ਹੈ ਸਰ। ਇਹਨਾਂ ਦਾ ਸਰ ਇੱਕ ਛੋਟਾ ਜਿਹਾ ਬੇਟਾ ਹੈ, ਇਹਨਾਂ ਦੇ ਹਸਬੈਂਡ ਡਿਵੋਰਸੀ ਹੈ। ਉਹ ਬੱਚੇ ਦਾ ਹੁਣ ਕੋਈ ਵਿਚਾਰੇ ਦਾ ਵਾਲੀ ਵਾਰਸ ਨਹੀਂ ਹੈ। ਲਗਭਗ 8-10 ਸਾਲ ਦਾ ਉਹ ਬੱਚਾ ਜਿਹੜਾ ਹੈ ਉਹ ਅਨਾਥ ਹੋ ਗਿਆ ਸਰ।
ਤੇ ਇਹ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਸਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਸਰ, ਜਿਹੜੀ ਇਹ ਲੇਡੀ ਦੀ ਡੈਥ ਹੋਈ ਹੈ, ਪਹਿਲਾਂ ਤਾਂ ਵਿਚਾਰੀ ਦਾ ਉਹਦਾ ਇਨਸਾਫ ਹੋਵੇ ਸਰ, ਜਿਹੜੇ ਬੰਦੇ ਦੀ ਨੈਗਲੀਜੈਂਸ ਹੈ ਉਹਦੇ ਤੇ ਪਰਚਾ ਹੋਵੇ। ਉਸ ਤੋਂ ਇਲਾਵਾ ਵੀ ਸਰ ਜਿਹੜਾ ਇਹ ਪਾਣੀ ਕਰਕੇ ਮੇਨ ਜਿਹੜਾ ਇਹ ਐਕਸੀਡੈਂਟ ਹੋਇਆ ਸਰ, ਇਹਦਾ ਕੋਈ ਹੱਲ ਕੱਢਿਆ ਜਾਵੇ। ਤੇ ਪਾਣੀ ਪਿੱਛੇ ਜਿਹੜਾ ਪ੍ਰਸ਼ਾਸਨ ਹੈ ਸਰ, ਐਸਡੀਐਮ ਸਾਹਿਬ ਹੈ ਜਾਂ ਬੀਡੀਪੀਓ ਸਾਹਿਬ ਹੈ, ਜਿਹੜਾ ਕਾਰਵਾਈ ਨਹੀਂ ਕਰ ਰਿਹਾ, ਇਹ ਪਾਣੀ ਦਾ ਸਾਨੂੰ ਕੋਈ ਹੱਲ ਕਰਕੇ ਦੇਣ ਤਾਂ ਕਿ ਕੋਈ ਅੱਗੇ ਵਾਸਤੇ ਕੋਈ ਐਦਾਂ ਦੀ ਨੈਗਲੀਜੈਂਸ ਨਾ ਹੋਵੇ ਸਰ। ਕਿਉਂਕਿ ਇੱਥੋਂ ਦੀ ਸਰ ਤਿੰਨ ਪਿੰਡਾਂ ਦੇ ਬੱਚੇ ਜਿਹੜੇ ਆ ਪਿੱਛੋਂ ਆ ਕੇ ਇੱਥੋਂ ਪੈਦਲ ਪੜਨ ਜਾਂਦੇ ਆ ਸਰ, ਉਹ ਰੋਜ਼ ਸਵੇਰੇ ਸਵੇਰੇ ਉਹਨਾਂ ਦਾ ਲੰਘਣਾ ਬਹੁਤ ਮੁਸ਼ਕਲ ਹੈ। ਉਸ ਤੋਂ ਬਾਅਦ ਸਰ ਬੱਚਿਆਂ ਦੇ ਸਕੂਲ ਦੀਆਂ ਵੈਨਾਂ ਆਉਂਦੀਆਂ, ਉਹ ਵੀ ਨਹੀਂ ਲੰਘ ਸਕਦੀਆਂ ਸਰ। ਇਸ ਤੋਂ ਇਲਾਵਾ ਸਰ ਜਿਹੜੀ ਬਿਮਾਰੀ ਫੈਲ ਰਹੀ ਹੈ ਪਾਣੀ ਕਾਰਨ ਉਹ ਤਾਂ ਹੈ।
ਜਿਹੜਾ ਟਰੱਕ ਚਾਲਕ ਹੈ ਉਹਨੂੰ ਫੜ ਲਿਆ ਗਿਆ?
ਟਰੱਕ ਚਾਲਕ ਨੂੰ ਫੜ ਲਿਆ ਗਿਆ।
ਓਕੇ, ਤੇ ਹੁਣ ਤੁਹਾਡੀ ਇਹ ਪ੍ਰਸ਼ਾਸਨ ਤੋਂ ਮੰਗ ਆ ਵੀ ਇੱਕ ਪਾਣੀ ਦਾ ਨਿਕਾਸ ਹੋਵੇ ਤੇ ਮੌਕੇ ਤੇ ਜਿਹੜੀਆਂ ਤੁਹਾਡੀਆਂ ਦਰਖਾਸਤਾਂ ਦਿੱਤੀਆਂ ਗਈਆਂ ਉਹਨਾਂ ਤੇ ਕਾਰਵਾਈ ਨਹੀਂ ਹੋਈ ਅਜੇ ਤੱਕ ਕੋਈ ਵੀ।
ਹਾਂਜੀ ਸਰ।
ਤੇ ਇਸ ਨੂੰ ਲੈ ਕੇ ਤੁਸੀਂ ਕੋਈ ਮਤਲਬ ਅਗਲਾ ਕੋਈ ਕਾਨੂੰਨੀ ਦਾਅ ਪੇਚ ਖੇਡਣਾ ਚਾਹੁੰਦੇ ਹੋ?
ਸਰ ਇਸ ਤੋਂ ਬਾਅਦ ਜੇ ਉਹ ਨਹੀਂ ਕਰਦੇ ਤਾਂ ਫਿਰ ਅਸੀਂ ਹਾਈ ਕੋਰਟ ਦਾ ਰੁਖ ਹੀ ਕਰਾਂਗੇ ਖਾਲੀ ਕਰਵਾਉਣ ਦਾ। ਉਸ ਤੋਂ ਇਲਾਵਾ ਸਰ ਜਿਹੜੇ ਲੇਡੀ ਨੂੰ ਵੀ ਇਨਸਾਫ ਨਹੀਂ ਮਿਲਦਾ ਇਹਦਾ ਸਰ, ਜੇ ਕੱਲ ਤੱਕ ਕੋਈ ਹੱਲ ਨਹੀਂ ਨਿਕਲਦਾ ਤਾਂ ਅਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਜਾ ਕੇ ਧਰਨਾ ਲਾਵਾਂਗੇ ਸਰ।
ਮੈਡਮ, ਜਿਹੜੇ ਇਸ ਮੌਕੇ ਤੇ ਜਿਹੜੇ ਪ੍ਰਸ਼ਾਸਨ ਆਇਆ, ਉਹ ਤੁਹਾਨੂੰ ਕੀ ਕਹਿੰਦੇ?
ਲਾਸ਼ ਰੱਖ ਕੇ।
ਉਹ ਤੁਸੀਂ ਹੁਣ ਕਿੱਦਾਂ ਚਾਹੁੰਦੇ ਆ?
ਮੌਕੇ ਤੇ ਜਿਹੜੇ ਆਏ ਆ ਸਰ ਡੀਐਸਪੀ ਸਾਹਿਬ, ਉਹਨਾਂ ਨੇ ਸਾਨੂੰ ਇਹੀ ਆਸ਼ਵਾਸਨ ਦਿੱਤਾ, ਕਹਿੰਦੇ ਜੀ ਤੁਸੀਂ ਇਹ ਜਿਹੜੀ ਇਹ ਲਾਸ਼ ਹੈ ਇਹ ਚੱਕ ਲੈਣ ਦਿਓ, ਸਾਨੂੰ ਜਿਹੜੀ ਆਪਦੀ ਕਾਰਵਾਈ ਕਰ ਲੈਣ ਦਿਓ, ਇਹਦਾ ਪੋਸਟਮਾਰਟਮ ਕਰਾ ਕੇ ਬਾਕੀ ਅਸੀਂ ਐਸਡੀਐਮ ਸਾਹਿਬ ਨਾਲ ਗੱਲ ਕਰਾਂਗੇ। ਉਹ ਕਿਸੇ ਕਾਰਨ ਕਰਕੇ ਇੱਥੇ ਹਜੇ ਤੱਕ ਨਹੀਂ ਆਏ ਆ, ਕਿਉਂਕਿ 5 ਵਜੇ ਤੱਕ ਹੋਰ ਕੋਈ ਨਹੀਂ ਆਇਆ, ਬੀਡੀਪੀਓ ਸਾਹਿਬ ਵੀ ਨਹੀਂ ਆਏ, ਐਸਡੀਐਮ ਸਾਹਿਬ ਵੀ ਨਹੀਂ ਆਏ।
ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਇਹ ਕਹਿਣਾ ਆ ਵੀ ਤੁਸੀਂ ਸਾਨੂੰ ਬੋਡੀ ਚੱਕ ਲੈਣ ਦਿਓ, ਅਸੀਂ ਬਾਅਦ ਵਿੱਚ ਗੱਲ ਕਰਾਂਗੇ।
ਬਾਅਦ ਵਿੱਚ ਗੱਲ ਕਰਾਂਗੇ।
ਤੇ ਤੁਹਾਡਾ ਕੀ ਕਹਿਣਾ, ਤੁਸੀਂ ਕੀ ਚਾਹੁੰਦੇ ਆ?
ਸਰ, ਅਸੀਂ ਇਹ ਕਹਿੰਦੇ ਆ ਸਰ, ਅੱਜ ਇਹ ਬੋਡੀ ਚੱਕ ਕੇ ਲੈ ਜਾਂਦੇ ਆ, ਕੱਲ ਨੂੰ ਦੁਬਾਰਾ ਫੇਰ ਕੋਈ ਘਟਨਾ ਹੋਵੇ ਤਾਂ ਉਸ ਚੀਜ਼ ਦਾ ਕੌਣ ਜ਼ਿੰਮੇਵਾਰ ਹੋਊਗਾ ਸਰ? ਇੱਥੇ ਜਿਹੜੇ ਛੋਟੇ ਛੋਟੇ ਬੱਚੇ ਲੰਘਦੇ ਆ, ਜੇ ਉਹਨਾਂ ਚੋਂ ਕਿਸੇ ਨੂੰ ਕੋਈ ਕੁਝ ਹੋ ਗਿਆ ਤਾਂ ਪ੍ਰਸ਼ਾਸਨ ਦਾ ਕਿਹੜਾ ਬੰਦਾ ਸਾਨੂੰ ਜ਼ਿੰਮੇਵਾਰੀ ਚੱਕਦਾ?
ਜਦੋਂ ਤੱਕ ਤੁਹਾਡਾ ਕੋਈ ਹੱਲ ਨਹੀਂ ਹੁੰਦਾ, ਉਸ ਵੇਲੇ ਤੱਕ ਬੋਡੀ ਇਸੇ ਤਰ੍ਹਾਂ ਪਈ ਰਹੂਗੀ।
ਇਸੇ ਤਰ੍ਹਾਂ ਹੀ ਪਈ ਰਹੂਗੀ।
Thank you ਜੀ।
ਹਾਂਜੀ ਸਰ, ਇਸ ਤੋਂ ਇਲਾਵਾ ਅਸੀਂ ਚਾਹੁੰਦੇ ਆ ਸਰ, ਜਿਹੜਾ ਉਹਦਾ ਬੱਚਾ ਹੈ ਉਹਨੂੰ ਮੁਆਵਜ਼ਾ ਵੀ ਦਿੱਤਾ ਜਾਵੇ, ਜਿਹੜਾ ਇਹ ਪ੍ਰਸ਼ਾਸਨ ਹੈ ਉਹਨੂੰ ਮੁਆਵਜ਼ਾ ਦੇਵੇ।
ਮਾਂ ਸੀ ਵਿਚਾਰੀ, ਉਹ ਵੀ ਚਲ ਗਏ ਛੱਡ ਕੇ, ਉਹ ਤਾਂ ਇਕੱਲਾ ਰਹਿ ਗਿਆ, ਉਹਦਾ ਕੋਈ ਨਹੀਂ ਹੈਗਾ।
ਇੱਕ ਮਿੰਟ ਵੇਟ ਕਰ ਲਓ।
ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਸਾਡੇ ਇੰਦਰਾ ਕਲੋਨੀ ਤੋਂ ਨਗਰ ਪਿੰਡ ਵਿਖੇ ਵਾਪਰੀ ਆ। ਉਸ ਵਿੱਚ ਸਾਡੀ ਭੈਣ ਜੀ ਲਾ ਲਓ, ਕਿਉਂਕਿ ਸਾਡੇ ਪਿੰਡ ਇਕੱਠੇ ਆ, ਨਗਰ ਇਕੱਠਾ, ਸਾਰੀਆਂ ਆਪਣੇ ਸਾਂਝੇ ਪਰਿਵਾਰ ਆ। ਸੋ ਬੜੀ ਦਰਦਨਾਕ ਜਿਹੜੀ ਆ ਮੌਤ ਹੋ ਗਈ ਆ। ਉਹਦੀ ਮੌਤ ਦੇ ਕਾਰਨ ਆ ਜਿਹੜਾ ਇਸ ਨਗਰ ਦੇ ਵਿੱਚ ਨਗਰ ਤੋਂ ਫਿਲੌਰ ਰੋਡ ਆ, ਉੱਥੇ ਪਾਣੀ ਜਿਹੜਾ ਸੜਕ ਤੇ ਖੜਦਾ ਸੀ, ਪਾਣੀ ਦੇ ਕਾਰਨ ਜਿਹੜਾ ਇੱਕ ਤੇਜ਼ ਤਰ ਰਫ਼ਤਾਰ ਨੇ ਟਰੱਕ ਨੇ ਉਹਨੂੰ ਟੱਕਰ ਮਾਰੀ ਤੇ ਟੱਕਰ ਮਾਰਨ ਦੇ ਕਾਰਨ ਉਹ ਬੱਚੀ ਦੀ ਮੌਤ ਹੋ ਗਈ। ਸੋ ਜਿਹੜਾ ਪਿੱਛੇ ਬੱਚਾ ਇੱਕ ਛੋਟਾ ਉਹਨਾਂ ਦਾ, ਉਹਦੇ ਘਰ ਦਾ ਕੋਈ ਵੀ ਜਿਹੜਾ ਉਹਦਾ ਸਹਾਰਾ ਨਹੀਂ ਬਚਿਆ, ਕਿਉਂਕਿ ਉਹਦੇ ਨਾ ਕੋਈ ਨਾਨਕੇ ਆ ਨਾ ਕੋਈ ਦਾਦਕੇ ਆ। ਬੱਚਾ ਜਿਹੜਾ ਅੱਜ ਅਪਾਹਿਜ ਹੋ ਗਿਆ। ਇਹ ਮੈਂ ਇਹਨੂੰ ਐਕਸੀਡੈਂਟ ਨਹੀਂ ਮੰਨਦਾ, ਇਹਨੂੰ ਮੈਂ ਬਤੌਰ ਜਿਹੜਾ ਇੱਕ ਮਰਡਰ ਮੰਨਦਾ, ਕਿਉਂਕਿ ਨੈਗਲੀਜੈਂਸੀ ਜਿਹੜੀ ਆ, ਅਣਗਹਿਲੀ ਦੇ ਕਾਰਨ ਇਹ ਭਾਣਾ ਵਾਪਰਿਆ। ਪਿਛਲੇ 2 ਮਹੀਨੇ ਤੋਂ ਸੜਕ ਜਿਹੜੀ ਆ ਲੱਖਾਂ ਰੁਪਏ ਦੀ ਲਾਗਤ ਨਾਲ ਸਰਕਾਰ ਫੰਡ ਰੇਜ਼ ਕਰਦੀ ਆ, ਇਹ ਕਈ ਸਾਲਾਂ ਬਾਅਦ ਜਿਹੜੀ ਇਹ ਸੜਕ ਬਣੀ ਆ, ਉਹ ਸਾਰੀ ਸੜਕ ਟੁੱਟ ਕੇ ਜਿਹੜੀ ਆ ਬੇਕਾਰ ਹੋ ਗਈ ਪਾਣੀ ਦੇ ਕਾਰਨ। ਮਾਨਯੋਗ ਨਗਰ ਦੇ ਸਰਪੰਚ ਸਾਹਿਬ ਤੋਂ ਇਹਨਾਂ ਨੇ ਬਾਰ-ਬਾਰ ਜਿਹੜਾ ਪ੍ਰਸ਼ਾਸਨ ਨੂੰ ਲਿਖ ਕੇ ਵੀ ਭੇਜਿਆ ਸੀ ਤੇ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਬੀਡੀਓ ਸਾਹਿਬ ਤੇ ਐਸਡੀਐਮ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਸੋ ਅੱਜ ਉਹਦਾ ਸਿੱਟਾ ਇਹ ਨਿਕਲਿਆ ਕਿ ਅੱਜ ਇਸ ਲੜਕੀ ਦੀ ਜਿਹੜੀ ਮੌਤ ਹੋ ਗਈ। ਸੋ ਅੱਜ ਸਾਡੇ ਵਿਚਕਾਰ ਉਸ ਜਿਹੜੀ ਪਿਛਲੇ ਕਈ ਘੰਟੇ ਤੋਂ ਜਾਮ ਲੱਗਾ ਹੋਇਆ ਸੀ, ਉਹਦੇ ਵਿੱਚ ਮਾਨਯੋਗ ਡੀਐਸਪੀ ਫਿਲੌਰ ਸਾਹਿਬ ਦਾ ਇਹ ਬੜਾ ਪੋਜ਼ੀਟਿਵ ਰੋਲ ਰਿਹਾ, ਐਸਐਚਓ ਫਿਲੌਰ ਅਮਨ ਸੈਣੀ ਜੀ ਤੇ ਨਾਲ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਆਏ। ਉਹਨਾਂ ਨੇ ਭਰੋਸਾ ਦਿਵਾਇਆ ਕਿ ਜਿਹੜਾ ਬੱਚਾ ਇੱਕ ਜਿਹੜੀ ਜਿਨ੍ਹਾਂ ਦੀ ਮਾਂ ਜਿਹੜਾ ਮਾਂ ਦਾ ਸਾਇਆ ਸਿਰ ਤੋਂ ਜਿਹੜਾ ਉੱਠ ਗਿਆ, ਉਹਦੇ ਲਈ ਇਹ ਆਪਣਾ ਬੱਚਾ ਸਮਝਦੇ ਹੋਏ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਲਿਖ ਕੇ ਭੇਜਣਗੇ ਕਿ ਜੇਕਰ ਬਤੌਰ ਕੋਈ ਨੌਕਰੀ ਕਿਸੇ ਸਰਕਾਰੀ ਅਦਾਰੇ ਦੇ ਵਿੱਚ ਉਹਨੂੰ ਦਿੱਤੀ ਜਾਵੇ ਤੇ ਮੁਆਵਜ਼ਾ ਵੀ ਉਹਨਾਂ ਜਿਹੜਾ ਬੱਚੇ ਨੂੰ ਦਵਾਇਆ ਜਾਵੇਗਾ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਸਖਤ ਤੋਂ ਸਖਤ ਸਜ਼ਾਵਾਂ ਤਾਂ ਜਿਹੜੀ FIR ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ।
ਸੋ ਨਾਲ ਜਿਹੜਾ ਆ ਪ੍ਰਸ਼ਾਸਨ ਵੱਲੋਂ ਇਹ ਵੀ ਜਿਹੜਾ ਕਿਹਾ ਵੀ ਕੱਲ ਜਿਹੜਾ ਪਾਣੀ ਦਾ ਜਿਹੜਾ ਇੱਥੇ ਜਿਹੜੇ ਰੁਕਦੇ ਆ, ਜਿਨ੍ਹਾਂ ਜਿਨ੍ਹਾਂ ਵੱਲੋਂ ਵੀ ਇਹ ਨੈਗਲੀਜੈਂਸੀ ਹੋਈ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪਾਣੀ ਰੋਕਿਆ, ਉਹਨਾਂ ਤੇ ਵੀ ਬਣਦੀ ਜਿਹੜੀ ਕਾਰਵਾਈ ਹੋਊਗੀ। ਪ੍ਰਸ਼ਾਸਨ ਜਿਹੜਾ ਐਸਡੀਐਮ ਫਿਲੌਰ ਸਾਹਿਬ, ਡੀਐਸਪੀ ਫਿਲੌਰ ਸਾਹਿਬ ਦੀ ਸੁਪਰਵਿਜ਼ਨ 'ਚ ਇੱਕ ਇਹ ਮੀਟਿੰਗ ਲਊਗਾ। ਮੀਟਿੰਗ ਲੈ ਕੇ ਉਹਦੇ ਵਿੱਚ ਬੀਡੀਓ ਸਾਹਿਬ ਵੀ ਹੋਣਗੇ, ਤਹਿਸੀਲਦਾਰ ਸਾਹਿਬ ਵੀ ਹੋਣਗੇ। ਉਹ ਮੀਟਿੰਗ ਦੇ ਵਿੱਚ ਜਿਹੜਾ ਇਹ ਬਹੁਤ ਤੇਜ਼ ਰਫ਼ਤਾਰ ਟਿੱਪਰ ਜਾ ਰਹੇ, ਉਹਨਾਂ ਦੇ ਵੀ ਲਈ ਅਸੀਂ ਇਹ ਮੰਗ ਕੀਤੀ ਆ ਕਿ ਜਿਹੜੀ ਚੱਲਦੀ ਫਿਰਦੀ ਮੌਤ ਹੈ, ਜਿਹੜੇ ਰੇਤ ਦੇ ਭਰੇ ਟਿੱਪਰ ਆ ਜਾਂ ਫਿਰ ਜਿਹੜੀਆਂ ਟਰਾਲੀਆਂ ਓਵਰਲੋਡ ਆ ਜਿਹੜੀਆਂ ਤੂੜੀ ਵਾਲੀਆਂ, ਉਹਨਾਂ ਨੇ ਵੀ ਆਪਣਾ ਆਤੰਕ ਫਿਲੌਰ ਦੇ ਵਿੱਚ ਬੜੇ ਪਿਛਲੇ ਲੰਬੇ ਸਮੇਂ ਤੋਂ ਮਚਾਇਆ, ਉਹਨਾਂ ਨੂੰ ਵੀ ਜਿਹੜਾ ਇਹ ਨੱਥ ਪਾਉਣਗੇ। ਤੇ ਜਿਹੜਾ ਅੱਜ ਬੱਚੇ ਇੱਥੇ ਜਿਹੜੀ ਲੜਕੀ ਦੀ ਡੈੱਡ ਬੋਡੀ ਹੈ, ਇਹਨਾਂ ਦੇ ਪ੍ਰਸ਼ਾਸਨ ਦੇ ਭਰੋਸੇ ਤੋਂ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਅੱਜ ਉੱਤੇ FIR ਜਿਹੜੀ ਬਣਦੀ ਲਾਂਚ ਕਰਕੇ ਉਹ ਜਿਹੜਾ ਮੁਜਰਮ ਹੈ ਉਹਨੂੰ ਫੜ ਲਿਆ ਗਿਆ ਤੇ ਫੜ ਲਿਆ ਗਿਆ ਜਿਹੜਾ ਗੱਡੀ ਆ, ਵਹੀਕਲ ਜਿਹਦੇ ਨਾਲ ਐਕਸੀਡੈਂਟ ਕੀਤਾ ਗਿਆ, ਉਹ ਵੀ ਫੜ ਲਿਆ ਗਿਆ। ਸੋ ਮੈਂ ਤਹਿਸੀਲਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਹੜੇ ਮੌਕੇ ਤੇ ਆ ਕੇ ਜਿਨ੍ਹਾਂ ਨੇ ਇਸ ਜਿਹੜੀ ਕਾਰਵਾਈ ਨੂੰ ਅਮਲ 'ਚ ਲਿਆਂਦਾ। ਇੱਕ ਇਹਨਾਂ ਦਾ ਧੰਨਵਾਦ ਜਿਹੜਾ ਬੀਡੀਓ ਨੂੰ ਜਿਹੜਾ ਉਹਦੀ ਬਣਦੀ ਜਿਹੜੀ ਸਜ਼ਾ ਹੈ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਨਾਲ ਮੈਂ ਬਾਕੀ ਵੀ ਡਿਪਾਰਟਮੈਂਟ ਦੇ ਅਧਿਕਾਰੀਆਂ ਤੋਂ ਆਪ ਜੀ ਦੇ ਮਾਧਿਅਮ ਰਾਹੀਂ ਮਾਨਯੋਗ ਐਸਡੀਐਮ ਫਿਲੌਰ, ਡੀਸੀ ਜਲੰਧਰ ਸਾਹਿਬ ਨੂੰ ਬੇਨਤੀ ਕਰਦਾ, ਇਸ ਜਿਹੜੇ ਐਪੀਸੋਡ ਦੇ ਵਿੱਚ ਜਿਹਦੀ ਜਿਹਦੀ ਵੀ ਨੈਗਲੀਜੈਂਸੀ ਆ, ਚਾਹੇ ਉਹ ਕੋਈ ਸੈਕਟਰੀ ਆ, ਚਾਹੇ ਉਹ ਪੰਚਾਇਤ ਅਧਿਕਾਰੀ ਆ, ਉਹਦੇ ਤੇ ਵੀ ਜਿਹੜੀ ਬਣਦੀ ਵਿਭਾਗੀ ਕਾਰਵਾਈ, ਉਹਦੀ ਵਿਭਾਗੀ ਕਾਰਵਾਈ ਖੋਲ੍ਹ ਕੇ ਉਹਦੀ ਵੀ ਜਾਂਚ ਪੜਤਾਲ ਸ਼ੁਰੂ ਕੀਤੀ ਜਾਵੇ, ਤਾਂ ਜੋ ਜਿਹੜੇ ਇਹੋ ਜਿਹੇ ਦਰਦਨਾਕ ਹਾਦਸੇ ਆ ਉਹ ਦੁਬਾਰਾ ਨਾ ਵਾਪਰਨ। ਆਪਣੇ ਬੱਚੇ ਘਰਾਂ ਤੋਂ ਨਿਕਲਦੇ ਆ, ਕੰਮਾਂ ਕਾਰਾਂ ਤੇ ਜਾਂਦੇ ਆ, ਸੋ ਆਪਣੇ ਘਰ ਇਦਾਂ ਖੁਸ਼ੀਆਂ ਨਾਲ ਪਰਤਣ। ਬਹੁਤ ਦੁੱਖ ਦੀ ਗੱਲ ਹੈ, ਸਾਡੇ ਸਕੂਲ ਦੇ 100 ਤੋਂ 150 ਪਲੱਸ ਬੱਚਾ ਜਿਹੜਾ ਆ ਉਹ ਇਸ ਰੋਡ ਤੇ ਚੱਲ ਕੇ ਜਾਂਦਾ। ਟਰੱਕਾਂ ਵਾਲੇ, ਗੱਡੀਆਂ ਵਾਲੇ ਬੱਚਿਆਂ ਦੀਆਂ ਵਰਦੀਆਂ ਤੇ ਇਹੋ ਜਿਹਾ ਪਾਣੀ 'ਚ ਕਈ ਵਾਰੀ ਤੇਜ਼ ਰਫ਼ਤਾਰ ਨਾਲ ਜਾਂਦੇ, ਉਹਨਾਂ ਦੇ ਵਰਦੀਆਂ ਵੀ ਖਰਾਬ ਨੇ, ਉਹ ਵਿਚਾਰੇ ਸਕੂਲ ਨਹੀਂ ਜਾ ਪਾਉਂਦੇ। ਸੋ ਮੈਂ ਐਸਡੀਐਮ ਫਿਲੌਰ ਸਾਹਿਬ ਨੂੰ ਤੇ ਮਾਨਯੋਗ ਡੀਸੀ ਜਲੰਧਰ ਸਾਹਿਬ ਨੂੰ ਸਨਿਮਰ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇਹਦੇ ਧਿਆਨ ਦੇ ਕੇ ਜਿਹੜਾ ਪਾਣੀ ਦਾ ਮਸਲਾ ਹੱਲ ਕਰਾਇਆ ਜਾਵੇ। ਸੋ ਅੱਜ ਮਾਨਯੋਗ ਡੀਐਸਪੀ ਫਿਲੌਰ ਮਸੀਹ ਜੀ, ਅਮਨ ਸੈਣੀ ਜੀ ਤੇ ਨਾਇਬ ਤਹਿਸੀਲਦਾਰ ਸਾਹਿਬ ਆਏ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਇਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪੋਲੀਟੀਕਲ ਪ੍ਰੈਸ਼ਰ ਜਿਹੜਾ ਉਹ ਨਹੀਂ ਪਾਇਆ ਜਾਊਗਾ। ਜੋ ਇਹਨਾਂ ਦੇ ਬਣਦੀ ਆ ਉਹ ਕਾਰਵਾਈ ਕਰਕੇ ਅਮਲ ਵਿੱਚ ਲਿਆ ਕੇ ਪਰਿਵਾਰ ਨੂੰ ਜੋ ਬਣਦਾ ਇਨਸਾਫ ਜਿਹੜਾ ਦਵਾਇਆ ਜਾਊਗਾ। ਮੈਂ ਇਹਨਾਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਸੋ ਬਹੁਤ ਬਹੁਤ ਧੰਨਵਾਦ। ਤੇ ਪਰਿਵਾਰਕ ਮੈਂਬਰਾਂ ਦੀ ਹਾਜ਼ਰੀ ਵਿੱਚ ਅਸੀਂ ਕੱਲ ਇਹਨਾਂ ਦਾ ਜਿਹੜਾ ਅੰਤਿਮ ਰਸਮਾਂ ਦਾ ਜਿਹੜਾ ਉਹ ਕਰਨ ਜਾ ਰਹੇ ਹਾਂ। ਪਰ ਤੁਹਾਨੂੰ ਫਿਰ ਸਰ ਬੇਨਤੀ ਹੈ, ਇੱਕ ਵਾਰੀ ਪਲੀਜ਼ ਆਪਣਾ ਪਰਿਵਾਰ ਸਮਝਦੇ ਹੋਏ ਇਸ ਬੱਚੀ ਨੂੰ ਤੇ ਇਹਦੇ ਬੱਚੇ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਕਿਸੇ ਤਰ੍ਹਾਂ ਦੀ ਕੋਈ।